200 ਕਰੋੜ ਦੀ ਜਾਇਦਾਦ ਛੱਡ ਸੰਨਿਆਸੀ ਬਣੇ ਪਤੀ ਪਤਨੀ। ਕਰੋੜਾਂ ਦੀ ਪ੍ਰਾਪਰਟੀ ਮਿੰਟਾਂ 'ਚ ਕੀਤੀ ਦਾਨ। ਕਾਰੋਬਾਰੀ ਦੇ ਫੈਸਲੇ ਨੇ ਸਾਰਿਆਂ ਨੂੰ ਕੀਤਾ ਹੈਰਾਨ। ਆਪਣੇ ਕੋਲ ਰੱਖੇ ਸਿਰਫ ਦੋ ਕੱਪੜੇ ਤੇ ਇੱਕ ਕਟੋਰਾ। ਗੁਜਰਾਤ ਦੇ ਇੱਕ ਜੋੜੇ ਨੇ ਲਗਭਗ 200 ਕਰੋੜ ਰੁਪਏ ਦਾਨ ਕਰਕੇ ਸੰਨਿਆਸ ਲਿਆ। ਉਹਨਾਂ ਦੀ ਯੋਜਨਾ ਹੁਣ ਮੁਕਤੀ ਪ੍ਰਾਪਤ ਕਰਨ ਲਈ ਯਾਤਰਾ ਤੇ ਜਾਣ ਦੀ ਹੈ। ਭਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਨੇ ਫਰਵਰੀ ਦੇ ਵਿੱਚ ਇੱਕ ਸਮਾਰੋਹ ਦੌਰਾਨ ਆਪਣੀ ਸਾਰੀ ਦੌਲਤ ਦਾਨ ਕਰ ਦਿੱਤੀ ਸੀ ਅਤੇ ਇਸ ਮਹੀਨੇ ਦੇ ਅੰਤ 'ਚ ਅਧਿਕਾਰਿਤ ਤੌਰ ਤੇ ਸੇਵਾ ਮੁਕਤ ਹੋ ਜਾਣਗੇ। ਉਸਾਰੀ ਦੇ ਕਾਰੋਬਾਰ ਨਾਲ ਜੁੜੇ ਹਿੰਮਤਨਗਰ ਦੇ ਇਸ ਜੋੜੇ ਨੇ ਆਪਣੇ 19 ਸਾਲ ਦੇ ਬੇਟੇ ਅਤੇ 16 ਸਾਲ ਦੀ ਬੇਟੀ ਦੇ ਨਕਸ਼ੇ ਕਦਮ ਤੇ ਚੱਲਦਿਆਂ ਸੰਨਿਆਸ ਲੈ ਲਿਆ। ਗੁਜਰਾਤ ਦੇ ਇੱਕ ਕਾਰੋਬਾਰੀ ਨੇ ਕਰੋੜਾਂ ਦੀ ਜਾਇਦਾਦ ਅਤੇ ਸੁੱਖ ਸਹੂਲਤਾਂ ਨਾਲ ਜੁੜੀ ਮਾਇਆ ਨੂੰ ਛੱਡ ਕੇ ਭਿਕਸ਼ੂ ਬਣਨ ਦਾ ਫੈਸਲਾ ਕੀਤਾ ਹੈ। ਇਹੀ ਵਜ੍ਹਾ ਹੈ ਕਿ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਉਹ ਛਾਏ ਹੋਏ ਨੇ ਤੇ ਹਰ ਕੋਈ ਉਹਨਾਂ ਨਾਲ ਗੱਲ ਕਰ ਰਿਹਾ ਹੈ। ਗੁਜਰਾਤ ਦੇ ਭਾਵੇਸ਼ ਭਾਈ ਭੰਡਾਰੀ ਨੇ ਇੰਨੀ ਦਿਨੀ ਇੰਟਰਨੈਟ ਤੇ ਹਲਚਲ ਪੈਦਾ ਕਰ ਦਿੱਤੀ ਹੈ। ਦੱਸ ਦਈਏ ਕਿ ਭਾਵੇਸ਼ ਭੰਡਾਰੀ ਨੇ ਪਤਨੀ ਸਣੇ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। ਸੰਨਿਆਸ ਲੈਣ ਲਈ ਪਰਿਵਾਰ ਨੇ 200 ਕਰੋੜ ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਗੁਜਰਾਤ ਦੇ ਹਿੰਮਤਨਗਰ ਦੇ ਰਹਿਣ ਵਾਲੇ ਅਰਬਪਤੀ ਕਾਰੋਬਾਰੀ ਭਾਵੇਸ਼ ਭਾਈ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਫੈਸਲਾ ਲਿਆ ਹੈ। ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਮਤਲਬ ਸੰਨਿਆਸ ਲੈਣਾ, ਯਾਨੀ ਭੌਤਿਕ ਸੰਸਾਰ ਤੋਂ ਦੂਰ ਹੋ ਜਾਣਾ। ਇਸ ਤੋਂ ਬਾਅਦ ਉਹ ਪੂਰੇ ਭਾਰਤ ਦੇ ਵਿੱਚ ਨੰਗੇ ਪੈਰੀ ਘੁੰਮਣਗੇ ਅਤੇ ਸਿਰਫ ਭੀਖ ਮੰਗ ਕੇ ਹੀ ਆਪਣਾ ਗੁਜ਼ਾਰਾ ਕਰਨਗੇ। ਉਹਨਾਂ ਨੇ ਸਿਰਫ ਆਪਣੇ ਕੋਲ ਦੋ ਚਿੱਟੇ ਕੱਪੜੇ ਅਤੇ ਇੱਕ ਕਟੋਰਾ ਰੱਖਿਆ ਹੈ। ਬੇਸ਼ੁਮਾਰ ਦੌਲਤ ਲਈ ਜਾਣੇ ਜਾਂਦੇ ਭੰਡਾਰੀ ਪਰਿਵਾਰ ਦੇ ਇਸ ਫੈਸਲੇ ਨੇ ਸੂਬੇ ਭਰ 'ਚ ਸੁਰਖੀਆਂ ਬਟੋਰੀਆਂ ਨੇ ਤੇ ਸਭ ਨੂੰ ਹੈਰਾਨ ਕਰ ਦਿੱਤਾ ਹੈ। 200 ਕਰੋੜ ਦੀ ਜਾਇਦਾਦ ਛੱਡ ਸੰਨਿਆਸੀ ਬਣੇ ਪਤੀ ਪਤਨੀ। ਕਰੋੜਾਂ ਦੀ ਪ੍ਰਾਪਰਟੀ ਮਿੰਟਾਂ 'ਚ ਕੀਤੀ ਦਾਨ। ਕਾਰੋਬਾਰੀ ਦੇ ਫੈਸਲੇ ਨੇ ਸਾਰਿਆਂ ਨੂੰ ਕੀਤਾ ਹੈਰਾਨ। ਆਪਣੇ ਕੋਲ ਰੱਖੇ ਸਿਰਫ ਦੋ ਕੱਪੜੇ ਤੇ ਇੱਕ ਕਟੋਰਾ। ਗੁਜਰਾਤ ਦੇ ਇੱਕ ਜੋੜੇ ਨੇ ਲਗਭਗ 200 ਕਰੋੜ ਰੁਪਏ ਦਾਨ ਕਰਕੇ ਸੰਨਿਆਸ ਲਿਆ। ਉਹਨਾਂ ਦੀ ਯੋਜਨਾ ਹੁਣ ਮੁਕਤੀ ਪ੍ਰਾਪਤ ਕਰਨ ਲਈ ਯਾਤਰਾ ਤੇ ਜਾਣ ਦੀ ਹੈ। ਭਵੇਸ਼ ਭੰਡਾਰੀ ਅਤੇ ਉਹਨਾਂ ਦੀ ਪਤਨੀ ਨੇ ਫਰਵਰੀ ਦੇ ਵਿੱਚ ਇੱਕ ਸਮਾਰੋਹ ਦੌਰਾਨ ਆਪਣੀ ਸਾਰੀ ਦੌਲਤ ਦਾਨ ਕਰ ਦਿੱਤੀ ਸੀ ਅਤੇ ਇਸ ਮਹੀਨੇ ਦੇ ਅੰਤ 'ਚ ਅਧਿਕਾਰਿਤ ਤੌਰ ਤੇ ਸੇਵਾ ਮੁਕਤ ਹੋ ਜਾਣਗੇ। ਉਸਾਰੀ ਦੇ ਕਾਰੋਬਾਰ ਨਾਲ ਜੁੜੇ ਹਿੰਮਤਨਗਰ ਦੇ ਇਸ ਜੋੜੇ ਨੇ ਆਪਣੇ 19 ਸਾਲ ਦੇ ਬੇਟੇ ਅਤੇ 16 ਸਾਲ ਦੀ ਬੇਟੀ ਦੇ ਨਕਸ਼ੇ ਕਦਮ ਤੇ ਚੱਲਦਿਆਂ ਸੰਨਿਆਸ ਲੈ ਲਿਆ। ਗੁਜਰਾਤ ਦੇ ਇੱਕ ਕਾਰੋਬਾਰੀ ਨੇ ਕਰੋੜਾਂ ਦੀ ਜਾਇਦਾਦ ਅਤੇ ਸੁੱਖ ਸਹੂਲਤਾਂ ਨਾਲ ਜੁੜੀ ਮਾਇਆ ਨੂੰ ਛੱਡ ਕੇ ਭਿਕਸ਼ੂ ਬਣਨ ਦਾ ਫੈਸਲਾ ਕੀਤਾ ਹੈ। ਇਹੀ ਵਜ੍ਹਾ ਹੈ ਕਿ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਉਹ ਛਾਏ ਹੋਏ ਨੇ ਤੇ ਹਰ ਕੋਈ ਉਹਨਾਂ ਨਾਲ ਗੱਲ ਕਰ ਰਿਹਾ ਹੈ।
ਗੁਜਰਾਤ ਦੇ ਭਾਵੇਸ਼ ਭਾਈ ਭੰਡਾਰੀ ਨੇ ਇੰਨੀ ਦਿਨੀ ਇੰਟਰਨੈਟ ਤੇ ਹਲਚਲ ਪੈਦਾ ਕਰ ਦਿੱਤੀ ਹੈ। ਦੱਸ ਦਈਏ ਕਿ ਭਾਵੇਸ਼ ਭੰਡਾਰੀ ਨੇ ਪਤਨੀ ਸਣੇ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। ਸੰਨਿਆਸ ਲੈਣ ਲਈ ਪਰਿਵਾਰ ਨੇ 200 ਕਰੋੜ ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਗੁਜਰਾਤ ਦੇ ਹਿੰਮਤ ਨਗਰ ਦੇ ਰਹਿਣ ਵਾਲੇ ਅਰਬਪਤੀ ਕਾਰੋਬਾਰੀ ਭਾਵੇਸ਼ ਭਾਈ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਫੈਸਲਾ ਲਿਆ ਹੈ। ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਮਤਲਬ ਸੰਨਿਆਸ ਲੈਣਾ, ਯਾਨੀ ਭੌਤਿਕ ਸੰਸਾਰ ਤੋਂ ਦੂਰ ਹੋ ਜਾਣਾ। ਇਸ ਤੋਂ ਬਾਅਦ ਉਹ ਪੂਰੇ ਭਾਰਤ ਦੇ ਵਿੱਚ ਨੰਗੇ ਪੈਰੀ ਘੁੰਮਣਗੇ ਅਤੇ ਸਿਰਫ ਭੀਖ ਮੰਗ ਕੇ ਹੀ ਆਪਣਾ ਗੁਜ਼ਾਰਾ ਕਰਨਗੇ। ਉਹਨਾਂ ਨੇ ਸਿਰਫ ਆਪਣੇ ਕੋਲ ਦੋ ਚਿੱਟੇ ਕੱਪੜੇ ਅਤੇ ਇੱਕ ਕਟੋਰਾ ਰੱਖਿਆ ਹੈ। ਬੇਸ਼ੁਮਾਰ ਦੌਲਤ ਲਈ ਜਾਣੇ ਜਾਂਦੇ ਭੰਡਾਰੀ ਪਰਿਵਾਰ ਦੇ ਇਸ ਫੈਸਲੇ ਨੇ ਸੂਬੇ ਭਰ 'ਚ ਸੁਰਖੀਆਂ ਬਟੋਰੀਆਂ ਨੇ ਤੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।